ਸਰਵੱਤੋ ਪਰਾਚੈਰੀਟੇਬਲ ਟਰਸਟ ਡਾਕਟਰ ਐਸ ਪੀ ਸਿੰਘ ਉਹਨਾਂ ਦੀ ਅਗਵਾਈ ਚ ਜਿਹੜਾ ਚੱਲਦਾ ਦਵਾਈ ਦੇ ਉੱਗੇ ਉਦਯੋਗਪਤੀ ਨੇ ਤੇ ਸਮਾਜ ਸੇਵੀ ਨੇ ਸਭ ਤੋਂ ਵੱਡੇ ਸਾਰੀ ਦੁਨੀਆ ਨੂੰ ਪਤਾ ਤੇ ਡਾਕਟਰ ਇੰਦਰਜੀਤ ਢੀਗਰਾ ਜਿਹੜੇ ਸੂਈਆਂ ਵਾਲਾ ਹਸਪੀਟਲ ਆ ਸਾਡੇ ਲੁਧਿਆਣੇ ਦੇ ਵਿੱਚ ਉਹਦੇ ਵੱਲੋਂ ਅੱਜ ਅਸੀਂ 6 6 ਦਿਨਾਂ ਇੱਥੇ 7 ਦਿਨਾਂ ਕੈਂਪ ਸ਼ੁਰੂ ਕਰਿਆ ਜਿਹੜਾ ਕਿ ਬਿਨਾਂ ਦਵਾਈ ਤੋਂ ਕੋਈ ਵੀ ਦੇਸੀ ਜਾਂ ਬਲੇਤੀ ਦਵਾਈ ਕੋਈ ਨਹੀਂ ਦੇਣੀ ਸੂਈਆਂ ਨਾਲ ਠੀਕ ਕਰਨਾ ਬਿਨਾਂ ਦਵਾਈ ਤੋਂ ਕਰਨਾ ਤੇ ਇੱਥੇ ਘੱਟ ਤੋਂ ਘੱਟ ਵੀ 400 ਤੋਂ ਵੱਧ ਲੋਕ ਐਸੇ ਆ ਸ਼੍ਰੀ ਗੁਰੂ ਅਮਰਦਾਸ ਸਾਹਿਬਾ ਜੀ ਘਰ ਦੇ ਵਿੱਚ ਜਿਨ੍ਹਾਂ ਨੂੰ ਆਪਣਾ ਟਿਕਾਣਾ ਹੀ ਨਹੀਂ ਪਤਾ ਵੀ ਕਿੱਥੋਂ ਆਏ ਦੀ ਅੱਜ ਏਆਈਜੀ ਸਾਹਿਬ ਨੇ ਸਰਦਾਰ ਭਪਿੰਦਰ ਸਿੰਘ ਜੀ ਸਿੱਧੂ ਬੜੇ ਇਮਾਨਦਾਰ ਬਹੁਤ ਵਧੀਆ ਅਫਸਰ ਨੇ ਜਿਹੜੇ ਲੋਕਾਂ ਨੂੰ ਇਨਸਾਫ ਦਿੰਦੇ ਨੇ ਅੱਜ ਉਹਨਾਂ ਨੇ ਸਾਡੇ ਇਸ ਕੈਂਪ ਦਾ ਉਦਘਾਟਨ ਕਰਿਆਗਾ ਇਹ ਲਗਾਤਾਰ 7 ਦਿਨ ਚੱਲੇਗਾ ਸਰਦਾਰ ਕੁਵਾਲ ਸਿੰਘ ਗਿੱਲ ਸਾਹਿਬ ਇੰਦਰਜੀਤ ਡਾਕਟਰ ਢਿੰਗਰਾ ਜੀ ਜਿਹੜੇ ਇਹਦੇ ਸੂਈਆਂ ਵਾਲੇ ਹਸਪੀਟਲ ਦੇ ਹੈੱਡ ਨੇ ਉਹ ਤੇ ਉਹਨਾਂ ਦੀ ਬੇਟੀ ਨੇਹਾ ਢਿੰਗਰਾ ਬਹੁਤ ਵਧੀਆ ਟੀਮ ਦਸਾਂ ਡਾਕਟਰਾਂ ਦੀ ਇੱਥੇ ਲੈ ਕੇ ਅੱਜ ਅਸੀਂ ਪਹੁੰਚੇ ਆ ਤੇ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਤੁਹਾਡੀ ਸਰਬੋਧਮ ਬਲੇ ਜੈਨੇਟਰ ਡਾਕਟਰ ਜੀ ਦਾ ਉਪਰਾਲਾ ਕਰਦੀ ਰਹੇਗੀ ਅਸੀਂ ਦੇਖੋ 7 ਦਿਨਾਂ ਕੈਂਪ ਦਾ ਡਾਕਟਰ ਸਾਹਿਬ ਨਾਲ ਰਲ ਕੇ ਅੱਜ ਇੱਥੋਂ ਇੱਥੇ ਸ਼ੁਰੂ ਕਰਿਆ ਜੀ ਇਹ ਟੋਟਲ 20 ਇਹ ਕੈਂਪ ਲਾਉਣੇ ਆ ਤੇ 20 ਕੈਂਪ ਜਿਹੜੇ ਡਾਕਟਰ ਕੋਟਨੈਸ ਜਿਨ੍ਹਾਂ ਨੂੰ ਕਹਿੰਦੇ ਆ ਜਿਨ੍ਹਾਂ ਨੇ ਇੱਕ ਬਿਮਾਰੀ ਐਸੀ ਚਾਇਨਾ ਚ ਚੱਲੀ ਸੀ ਵੀ ਉਹਦੇ ਕਟਾਣੂ ਉਹਨਾਂ ਨੇ ਆਪਣੇ ਅੰਦਰ ਲੈ ਕੇ ਆਪਣੀ ਜਾਨ ਦੇ ਦਿੱਤੀ ਸੀ ਜਿਵੇਂ ਸ਼ਹੀਦ ਭਗਤ ਸਿੰਘ ਉਹਨਾਂ ਦਾ ਸਨਮਾਨ ਅੱਜ ਇੱਥੇ ਇੰਡੀਆ 'ਚ ਇੰਦਾ ਹੀ ਉਹਨਾਂ ਦਾ ਡਾਕਟਰ ਕੋਟਨਸ ਦਾ ਸਨਮਾਨ ਉੱਥੇ ਚਾਇਨਾ ਦੇ ਵਿੱਚ ਪੂਰਾ ਵੱਡੇ ਪੱਧਰ ਤੇ ਕਰਦੇ ਆ ਲੋਕ ਤੇ ਇਹ ਉਸ ਸੰਸਥਾ ਨਾਲ ਅਸੀਂ ਜੁੜ ਕੇ ਅੱਜ ਉਹਨਾਂ ਵੱਲੋਂ ਇਹ ਸਾਰਾ ਕੈਂਪ ਦਾ ਆਯੋਜਨ ਕੀਤਾ ਗਿਆ ਠੀਕ ਅੱਜ ਇੱਥੇ ਸ੍ਰੀ ਗੁਰੂ ਅਮਰਦਾਸ ਆਸ਼ਰਮ ਦੇ ਵਿੱਚ ਆ ਕੇ ਬੜਾ ਵਧੀਆ ਲੱਗਿਆ ਇੱਕ ਇਹ ਲੱਗਿਆ ਵੀ ਆਪਣੇ ਜਿਹੜੇ ਡਾਕਟਰ ਮੰਗਟ ਦੀ ਗੱਡੀ ਸੋਚ ਤੇ ਬਾਅਦ ਅੱਗੇ ਚੱਲਦੇ ਹੋਏ ਇੰਨੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਆਮ ਲੋਕਾਂ ਦੀ ਜਿਹੜੇ ਬੇਸਹਾਰਾ ਲੋਕ ਆ ਉਹਨਾਂ ਦੀ ਮਦਦ ਵਾਸਤੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਤੇ ਜੀ ਦੇ ਨਾਲ ਆਪਾਂ ਨੂੰ ਸਾਰੇ ਸਮਾਜ ਨੂੰ ਇਸ ਦੀ ਇੱਕ ਤਰੀਕੇ ਦੇ ਨਾਲ ਇਸ ਸੇਧ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਆਪਾਂ ਨੂੰ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਇਸ ਵਾਸਤੇ ਕੀ ਹੋਣਾ ਚਾਹੀਦਾ ਸਰ ਨੇਸੀ ਕਿ ਜਿਹੜੇ ਲੋਕਾਂ ਨੂੰ ਜਿਹੜਾ ਕੋਈ ਨਾ ਕੋਈ ਮਦਦ ਕਰਨ ਇਹੀ ਹੈ ਜੀ ਵੀ ਆਪਾਂ ਨੂੰ ਵੱਧ ਚੜ ਕੇ ਜਿਹੜੇ ਆਮ ਲੋਕ ਹੈਗੇ ਜਿਨ੍ਹਾਂ ਨੂੰ ਬੇਸਹਾਰਾ ਲੋਕ ਹੈ ਜਿਨ੍ਹਾਂ ਨੂੰ ਸਾਰੇ ਦੀ ਲੋੜ ਹੈ ਤੇ ਜਿਹੜੇ ਆਪਾਂ ਇਸ ਮਕਸਦ ਵਿੱਚ ਆਪਾਂ ਆਪਣਾ ਯੋਗਦਾਨ ਪਾ ਸਕਦੇ ਆਪਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਕੋ ਹੋਣਾ ਚਾਹੀਦਾ ਜਿਵੇਂ ਕਿ ਹਾਂ ਹੁਣ ਕੈਂਪ ਲੱਗਿਆ ਜਿਹੜਾ ਐਕੁਆਪੰਕਚਰ ਦੇ ਰਾਹੀਂ ਜਿਹੜੇ ਵੀ ਲੋੜਵੰਦ ਲੋਕਾਂ ਨੂੰ ਕਾਫੀ ਮਦਦ ਮਿਲ ਰਹੀ ਹੈ ਕਾਫੀ ਇਲਾਜ ਸਹੀ ਹੋ ਰਿਹਾ ਹੈ ਜੀ ਸਿੰਘ ਡਾਇਰੈਕਟਰ ਡਾਕਟਰ ਕੋਟਨਿਸ ਐਕੁਆਪੰਕਚਰ ਹਸਪੀਟਲ ਅੱਜ ਮਾਨਵਤਾ ਦੀ ਸੇਵਾ ਦਾ ਪ੍ਰਤੀਕ ਡਾਕਟਰ ਦਵਤਰਾਨਾਥ ਕੋਟ ਨੇ ਜਿਹੜੇ ਕਿ 1938 ਵਿੱਚ ਪੰਡ ਡਾਕਟਰਾਂ ਦਾ ਮੈਡੀਕਲ ਮਿਸ਼ਨ ਸਾਡੇ ਪड़ोसी ਦੇਸ਼ ਚੀਨ ਦੀ ਮਦਦ ਲਈ ਗਿਆ ਸੀ ਉਹਦੇ 86 ਬਰੇਗਟ ਪੂਰੇ ਹੋ ਗਏ ਉਸਨੇ ਇੱਕ ਨਵੀਂ ਵਿਸਾਇਲ ਕਾ ਕੀ ਪੀਸੀ ਕਿ ਆਪਣੇ ਦੇਸ਼ ਦੇ ਲੋਕ ਆਪਣੇ ਘਰਾਂ ਦੇ ਨਾਲ ਨੂੰ ਸੇਵਾ ਕਰਦਾ ਹੈ ਬਟ ਉਹਨੇ ਜਾਤੀ ਤੋਂ ਦੇਸ਼ ਦੇ ਬਾਰਡਰ ਤੋਂ ਮਾਨਵਤਾ ਲਈ ਇੱਕ ਨਵੀਂ ਮਿਸਾਲ ਕਾਇਮ ਕੀਤੀ ਸੀ ਅੱਜ ਚੀਨ ਦੀ ਸਰਕਾਰ ਚੀਨ ਦੇ ਲੋਕ 86 ਸਾਲ ਬਾਅਦ ਵੀ ਉਹਦੇ ਉਸ ਨੂੰ ਸਮਰਪਿਤ ਅੱਜ ਅਸੀਂ ਗੁਰੂ ਅਮਰਦਾਸ ਅਸ਼ੰਦ ਦੇ ਵਿੱਚ 7 ਦਿਨ ਦਾ acupuncture medical camp ਲਾ ਰਹੇ ਆ ਜਿਸ ਕੈਂਪ ਦਾ ਉਪਰਾਲੇ ਲਾਨ ਦੇ ਵਿੱਚ ਮੈਂ ਕਹਾਂਗਾ ਸ੍ਰੀ ਸਰਦਾਰ ਇਕਬਾਲ ਸਿੰਘ ਜੀ ਆਈਪੀਐਸ ਅਫੀਸਰ ਹੈਗੇ ਸ੍ਰੀ ਦਜਵੰਤ ਸਿੰਘ ਝਾਪਾ ਸਾਡੇ ਸਰਬੱਤ ਦਾ ਭਲਾ ਆਚਾਰੀ ਕਮੇਟੀ ਦੇ ਪ੍ਰਧਾਨ ਹੈਗੇ ਇਹਨਾਂ ਸਾਰਿਆਂ ਦਾ ਕਰਨ ਦੇ ਵਿੱਚ ਸਭ ਨਾਲ ਵੱਡਾ ਜਿਹੜਾ ਉਪਰਾਲੇ ਹੈ ਸਾਨੂੰ ਜਿਹੜਾ ਦਿਸ਼ਾ ਨਿਰਦੇਸ਼ਨ ਜਾਂ ਇਨੀਸ਼ੀਏਟਿਵ ਉਹ ਉਪਰਾਲੇ ਸਭ ਦੇ ਵੱਲੋਂ ਕੀਤਾ ਗਿਆ ਹੈ ਜੋ ਉਪਰਾਲੇ ਸਭ ਸਾਡੇ ਪੂਰੇ ਪੰਜਾਬੀ ਨਹੀਂ ਪੂਰੇ ਵਿਸ਼ਵ ਦੇ ਵਿੱਚ ਕੋਵਿਡ ਟਾਈਮ ਦੇ ਵਿੱਚ ਵੀ ਉਹਨਾਂ ਨੇ ਮਦਦ ਕੀਤੀ ਕਿਉਂਕਿ ਲੋਕ ਇੱਥੇ ਜਿਹੜੇ ਰਹਿੰਦੇ ਹੈਗੇ ਉਹ ਕਿਸੇ ਨਾ ਕਿਸੇ ਦਾ ਦਾ ਫੈਮਿਲੀ ਤੋਂ ਇਗਨੋਰ ਹੋਏ ਉਹਨਾਂ ਦੇ ਫੈਮਿਲੀ ਪਰਿਵਾਰ ਉਹਨਾਂ ਨੂੰ ਐਕਸੈਪਟ ਨਹੀਂ ਕਰਦਾ ਉਹਨਾਂ ਦੀ ਕੋਈ ਦੇਖ-ਰੇਖ ਨਹੀਂ ਕਰਦਾ ਜਿਵੇਂ ਇਹ ਸੇਵਾ ਕਰ ਰਹੇ ਨੇ ਜਿਹੜੀਆਂ ਉਸ ਟਾਈਮ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਕੇ ਬਿਮਾਰੀਆਂ ਹੁੰਦੀਆਂ ਜੋਇੰਟਸ ਪੇਨ ਦੀ ਪ੍ਰੋਬਲਮਸ ਹੈਗੀ ਹੈ ਮਾਈਗਰੇਨ ਡਿਪਰੈਸ਼ਨ ਦੇ ਵਿੱਚ ਆ ਗਏ ਹਨ ਉਹਨਾਂ ਲਈ ਅਸੀਂ ਇਹ ਐਕੂਪੰਕਚਰ ਦੇ ਕੈਸਾ ਵਿਧੀ ਹੈ ਇਹਦੇ ਦਾ ਬਿਨਾ ਦਵਾਈ ਬਿਨਾ ਸਰਜਰੀ ਅਸੀਂ ਇਲਾਜ ਕਰਨ ਦੀ ਉਪਰਾਲਾ ਕਰ ਰਿਹਾ ਤਾਂ ਕਿ ਇਹਨਾਂ ਬੱਚਿਆਂ ਨੂੰ ਜਿਹੜੇ ਇੱਥੇ ਲੋਕ ਰਹਿੰਦੇ ਹੈਗੇ ਉਹਨਾਂ ਨੂੰ ਪੂਰੀ ਤਰ੍ਹਾਂ ਠੀਕ ਕੀਤਾ ਜਾ ਸਕੇ